ਕਿਉਂਕਿ ਬੰਦੇ ਦੀ ਆਦਤ ਹੈ, ਜਦੋਂ ਦੁੱਖ ਆਉਂਦੇ ਨੇ ਤੇ ਬੰਦਾ ਰੋਂਦਾ ਬੜਾ ਹੈ, ਕੁਰਲਾਉਂਦਾ ਬੜਾ ਹੈ, ਤੇ ਜਦੋਂ ਸੁੱਖ ਆ ਜਾਂਦੇ ਨੇ ਫਿਰ ਹੰਕਾਰ ਬੜਾ ਕਰਦਾ ਹੈ, ਮਾਣ ਬੜਾ ਕਰਦਾ ਹੈ, ਫਿਰ ਬਹੁਤ ਉੱਚਾ ਉੱਡਣ ਲੱਗ ਪੈਂਦਾ ਹੈ। ਪਰ ਸਾਧ ਸੰਗਤ ਜੀ, ਕੋਈ ਪੰਛੀ ਜਿੰਨਾ ਮਰਜ਼ੀ ਉੱਚਾ ਉੱਡ ਲਵੇ, ਦਾਣੇ ਵਾਸਤੇ, ਪਾਣੀ ਵਾਸਤੇ ਉਹਨੂੰ ਜ਼ਮੀਨ ਤੇ ਹੀ ਆਉਣਾ ਪੈਂਦਾ ਹੈ। ਕਹਿੰਦੇ ਨੇ ਨਾ, ਜਿਹੜੇ ਜਹਾਜ਼ ਆਕਾਸ਼ ਵਿੱਚ ਉੱਡਦੇ ਨੇ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਂਦੇ ਨੇ, ਜਿਹੜੇ ਧਰਤੀ ਨਾਲ ਜਿਨ੍ਹਾਂ ਦਾ ਸੰਪਰਕ ਜੁੜਿਆ ਰਹਿੰਦਾ ਹੈ, ਉਹ ਸੇਫ ਆਪਣੇ ਟਿਕਾਣੇ ਤੇ ਪਹੁੰਚ ਜਾਂਦੇ ਨੇ। ਜਿਨ੍ਹਾਂ ਦਾ ਸੰਪਰਕ ਟੁੱਟ ਜਾਂਦਾ ਨਾ, ਉਦੋਂ ਫਿਕਰ ਪੈ ਜਾਂਦਾ ਵੀ ਹੁਣ ਇਹ ਜਹਾਜ਼ ਪਤਾ ਨਹੀਂ ਕਿੱਧਰ ਗਿਆ। ਜਿੰਨੇ ਮਰਜ਼ੀ ਉੱਚੇ ਪਹੁੰਚ ਜਾਓ, ਉੱਚੀਆਂ ਪਦਵੀਆਂ ਮਿਲ ਜਾਣ, ਧਨ ਮਿਲ ਜਾਏ, ਪ੍ਰਾਪਤੀ ਹੋ ਜਾਏ ਕਿਸੇ ਚੀਜ਼ ਦੀ, ਧਰਤੀ ਤੇ ਜੁੜੇ ਰਹੋ, ਧਰਤੀ ਨਾਲ ਜੁੜੇ ਰਹੋ।